ਕੋਈ ਪੰਜਾਬ ਲਈ ਨਾਲ ਧੱਕਾ ਹੁੰਦਾ, ਨੌਜਵਾਨਾਂ ਨਾਲ ਧੱਕਾ ਹੁੰਦਾ, ਕਿਸੇ ਵੀ ਵਰਗ ਨਾਲ ਧੱਕਾ ਹੁੰਦਾ, ਉੱਥੇ ਮਿਸਲ ਸਤਲੁਜ ਆ ਕੇ ਅੜ ਜਾਂਦੀ ਹੈ, ਖੜ੍ਹ ਜਾਂਦੀ ਹੈ। ਤੇ ਹੁਣ ਤੱਕ ਹੋਰ ਕਿੱਥੇ ਕਿੱਥੇ ਆਪਾਂ ਜਿਹੜੀ ਮਿਸਲ ਸਤਲੁਜ ਨੇ ਆਪਣਾ ਕੰਮ ਕੀਤਾ?
ਦੇਖੋ, ਜੀਰਾ ਮੋਰਚੇ 'ਚ ਆਪਾਂ ਐਕਟਿਵਲੀ ਨਾਲ ਸਪੋਰਟ ਤੇ ਗਏ।
ਓਕੇ, ਜਿਹੜਾ ਉਹ ਧਰਤੀ ਹੇਠ ਪਾਣੀ ਪਾ ਕੇ ਇਲਾਕੇ 'ਚ ਜਿਹੜਾ ਬੜਾ ਮਾੜਾ।
ਪਾਣੀ ਵਾਲਾ ਜੀ।
ਜੀ, ਪਾਣੀ, ਹਾਂ।
ਉਸ ਤੋਂ ਬਾਅਦ ਕੋਈ ਯੂਨੀਵਰਸਿਟੀ 'ਚ ਹੋਵੇ, ਇੱਕ ਆਪਣਾ ਬੱਚੀ ਦੀ ਡੈਥ ਹੋਈ ਸੀਗੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉੱਥੇ ਆਪਾਂ ਜਿਹੜੀ ਉੱਥੇ ਜਥੇਬੰਦੀਆਂ, ਇੱਕ ਸੱਥ, ਇੱਕ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ, ਉਹ ਇੱਕ ਜੁਗਰਾਜ ਸਿੰਘ ਹੋਣੀਂ ਚਲਾ ਰਹੇ, ਇੱਕ ਜੁਝਾਰ ਸਿੰਘ, ਉਹਨਾਂ ਦੀ ਸਪੋਰਟ ਤੇ ਸੀ। ਹੁਣ ਪਿੱਛੇ ਜਿਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਮੋਰਚਾ ਲੱਗਾ ਹੋਇਆ ਸੀਗਾ, ਉੱਥੇ ਉਹਨਾਂ ਨੇ ਕੀ ਕੀਤਾ ਵੀ ਜਿਹੜੇ ਇੱਕ ਲੋਕਲ ਬੱਚਿਆਂ ਵਾਸਤੇ, ਪੇਂਡੂ ਖੇਤਰ ਵਾਸਤੇ ਸੀਟਾਂ ਹੁੰਦੀਆਂ, ਰਿਜ਼ਰਵੇਸ਼ਨ ਹੁੰਦੀਆਂ, ਉਹ ਰਿਜ਼ਰਵੇਸ਼ਨ ਚੱਕ ਲਈ, 84 ਪੀੜਤਾਂ ਵਾਸਤੇ ਸੀ ਚੱਕ ਕੇ, ਤੇ ਉੱਤੋਂ ਫੀਸਾਂ 'ਚ ਵਾਧਾ ਕਰਤਾ। ਉਹ ਮੋਰਚਾ
ਜਿਹੜਾ ਆਪਣੇ ਬੱਚਿਆਂ ਨੂੰ ਜਾਂ ਵੱਖ-ਵੱਖ ਵਰਗਾਂ ਲਈ ਜਿਹੜਾ ਰਾਖਵਾਂਕਰਨ ਸੀ ਸੀਟਾਂ ਦਾ, ਉਹ ਉਹਨਾਂ ਨੇ ਖਤਮ ਕਰਤਾ।
ਖਤਮ ਕਰਤਾ।
ਉਹਨਾਂ ਨੂੰ ਬਹਾਲੀ ਲਈ ਫਿਰ।
ਹਾਂ, ਉਹ ਮੋਰਚਾ ਲੱਗਾ, ਉੱਥੇ ਆਪਾਂ ਸਪੋਰਟ 'ਚ ਗਏ, ਉੱਥੇ ਗੁਰੂ ਮਹਾਰਾਜ ਨੇ ਬੜੀ ਜਿੱਤ ਬਖਸ਼ੀ ਜੀ। ਉਹ ਜਿੱਦਣ ਪਹਿਲੇ ਦਿਨ ਤੋਂ ਵੀ ਆਪਣੇ ਨੌਜਵਾਨ ਉੱਥੋਂ ਨਾਲ ਸੀਗੇ, ਫਿਰ ਆਪਾਂ ਜਿੱਦਣ ਉਹਨਾਂ ਨੇ ਕਾਲ ਕੀਤੀ ਸੀ, ਉਹ ਗਏ ਤਾਂ ਉਦੋਂ ਕੁਝ ਚਿਰ ਬਾਅਦ ਡੀਸੀ ਨੇ ਉਹ ਗੱਲਾਂ ਮੰਗਾਂ ਉਹਨਾਂ ਦੀਆਂ ਮੰਨ ਲਈਆਂ।